ਸਤਿ ਸ਼੍ਰੀ ਅਕਾਲ ਜੀ, PTC news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੀਲਮ ਸ਼ਰਮਾ। ਬੁਲੇਟਿਨ ਦਾ ਆਗਾਜ਼ ਕਰਾਂਗੇ ਵੱਡੀ ਖਬਰ ਦੇ ਨਾਲ। ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਨੂੰ ਹੁਣ ਵੱਡਾ ਝਟਕਾ ਲੱਗ ਸਕਦਾ ਹੈ। ਜੀ ਹਾਂ, ਆਮ ਆਦਮੀ ਕਲੀਨਿਕਾਂ ਦੇ ਟੈਸਟ ਕਰਨ ਤੋਂ ਕ੍ਰਿਸ਼ਨਾ ਲੈਬ ਨੇ ਇਨਕਾਰ ਕਰ ਦਿੱਤਾ ਹੈ। ਕਿਹਾ ਕਿ ਹੁਣ ਆਮ ਆਦਮੀ ਕਲੀਨਿਕਾਂ ਦੇ ਟੈਸਟ ਨਹੀਂ ਕਰਾਂਗੇ। ਹੈਲਥ ਸਿਸਟਮ ਕਾਰਪੋਰੇਸ਼ਨ ਦੇ ਡਾਇਰੈਕਟਰ ਨੂੰ ਪੱਤਰ ਲਿਖ ਕੇ ਜਾਣਕਾਰੀ ਦਿੱਤੀ ਗਈ ਹੈ। ਟੈਸਟਾਂ ਨੂੰ ਸਰਕਾਰੀ ਲੈਬ ਜਾਂ ਫਿਰ ਹੋਰ ਬਦਲਵੇਂ ਪ੍ਰਬੰਧ ਕਰਨ ਦੀ ਇੱਥੇ ਸਲਾਹ ਵੀ ਦਿੱਤੀ ਗਈ ਹੈ। ਕ੍ਰਿਸ਼ਨਾ ਲੈਬੋਰੇਟਰੀ ਵੱਲੋਂ 100 AAC ਤੇ ਹੋਰ ਹਸਪਤਾਲਾਂ ਦੇ ਟੈਸਟ ਕੀਤੇ ਜਾਂਦੇ ਸਨ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਸਾਰੇ ਮਾਮਲੇ ਨੂੰ ਰਿਵਿਊ ਕੀਤਾ ਜਾ ਰਿਹਾ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ। ਪੰਜਾਬ ਸਰਕਾਰ ਦੇ ਕ੍ਰਿਸ਼ਨਾ ਲੈਬੋਰੇਟਰੀ ਨਾਲ ਹੋਏ ਕਰਾਰ ਬਾਰੇ ਕਈ ਸਵਾਲ ਵੀ ਉੱਠ ਰਹੇ ਨੇ। ਅਕਾਲੀ ਆਗੂ ਚੰਦੂ ਮਾਜਰਾ ਕ੍ਰਿਸ਼ਨਾ ਲੈਬ ਨਾਲ ਹੋਏ ਕਰਾਰ ਨੂੰ ਜਨਤਕ ਕਰਨ ਦੀ ਇੱਥੇ ਮੰਗ ਕਰ ਚੁੱਕੇ ਨੇ। ਇੱਥੇ ਦੱਸ ਦਈਏ, ਕ੍ਰਿਸ਼ਨਾ ਡਾਇਗਨੋਸਟਿਕ ਨੇ ਮੁਹੱਲਾ ਕਲੀਨਿਕ ਦੇ ਫ੍ਰੀ ਟੈਸਟ ਸੇਵਾਵਾਂ ਜੋ ਦਿੱਤੀਆਂ ਜਾ ਰਹੀਆਂ ਸਨ, ਉਹ ਦੇਣ ਤੋਂ ਹੁਣ ਇਨਕਾਰ ਕਰ ਦਿੱਤਾ ਹੈ। ਇੱਥੇ ਹੁਣ ਵਿਰੋਧੀਆਂ ਨੇ ਘੇਰਨਾ aam aadmi party ਨੂੰ ਸ਼ੁਰੂ ਕਰ ਦਿੱਤਾ ਹੈ। ਪੰਜਾਬ ਵਿੱਚ ਆਮ ਆਦਮੀ ਕਲੀਨਿਕਸ ਵਿੱਚ ਮਿਲਣ ਵਾਲੀ ਫ੍ਰੀ ਟੈਸਟ ਦੀ ਸੇਵਾਵਾਂ ਹੁਣ ਪ੍ਰਭਾਵਿਤ ਹੋ ਸਕਦੀਆਂ ਨੇ। ਸੂਬੇ ਵਿੱਚ ਚੱਲ ਰਹੀ 500 ਆਮ ਆਦਮੀ ਕਲੀਨਿਕਸ ਵਿੱਚ ਮੁਫਤ ਟੈਸਟ ਦੀ ਸੇਵਾਵਾਂ ਦੇਣ ਵਾਲੀ ਕ੍ਰਿਸ਼ਨਾ ਡਾਇਗਨੋਸਟਿਕਸ ਨੇ ਕਲੀਨਿਕ ਤੇ ਸੇਵਾਵਾਂ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ, ਜਿਸ ਤੋਂ ਬਾਅਦ aam aadmi party ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। Health and family welfare Punjab director ਵੱਲੋਂ ਇੱਥੇ ਇਹ ਆਰਡਰ ਜਾਰੀ ਕਰ ਦਿੱਤਾ ਗਿਆ। ਸੂਚਨਾ ਵੀ ਇੱਥੇ ਦੇ ਦਿੱਤੀ ਗਈ ਹੈ, ਜਿਸ ਵਿੱਚ ਲਿਖਿਆ ਹੈ ਕਿ ਆਮ ਆਦਮੀ ਕਲੀਨਿਕ ਤੇ ਸੇਵਾਵਾਂ ਦੇਣ ਵਾਲੀ ਕ੍ਰਿਸ਼ਨਾ ਡਾਇਗਨੋਸਟਿਕਸ ਨੇ ਪੱਤਰ ਲਿਖ ਕੇ ਜਾਣਕਾਰੀ ਦਿੱਤੀ ਹੈ ਤੇ ਆਮ ਆਦਮੀ ਕਲੀਨਿਕਸ ਨੂੰ ਹੁਣ ਜੋ ਸੇਵਾਵਾਂ ਦਿੱਤੀਆਂ ਜਾ ਰਹੀਆਂ ਸਨ, ਉਹ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਸਰਕਾਰ ਨੇ ਇਹ ਹੁਕਮ, ਇਸ ਦੇ ਨਾਲ ਹੀ ਸਾਰੇ aam aadmi party ਦੇ ਜੋ ਕਲੀਨਿਕਸ ਨੇ, ਇਸ ਤੋਂ ਇਲਾਵਾ ਸਿਵਲ ਹਸਪਤਾਲ ਨੇ, ਕਮਿਊਨਿਟੀ ਹੈਲਥ ਸੈਂਟਰਸ ਨੇ, ਉਹਨਾਂ ਦੇ ਇੰਤਜ਼ਾਮ ਆਪ ਕਰਨ ਨੂੰ ਕਹਿ ਦਿੱਤਾ ਹੈ।